ਅੜੀ ਅੰਸਰਾਂ ਦੇ ਖਿਲਾਫ ਜ਼ਿਲ੍ਹਾ ਪੁਲਿਸ ਵੱਲੋਂ ਮਹਮ ਚਲਾਈ ਹੋਈ ਹੈ ਉਹਦੇ ਚ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ 23 ਤਰੀਕ ਨੂੰ ਸਿਟੀ ਥਾਣਾ ਨਮਾਸ਼ਹਿਰ ਦੀ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ ਮਹਾਲੋਂ ਪਿੰਡ ਦੇ ਲਾਗੇ ਤਾਂ ਦੋ ਨੌਜਵਾਨ ਜਿਹੜੇ ਪਲਸਰ ਤੇ ਸਵਾਰ ਸੀ ਉਹਨਾਂ ਨੂੰ ਸ਼ੱਕ ਦੀ ਬਨਾ ਤੇ ਕਾਬੂ ਕੀਤਾ ਜਿਨ੍ਹਾਂ ਪਾਸੋਂ 40 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਸੀ ਇਹਨਾਂ ਨੂੰ ਕੱਲ ਅਦਾਲਤ 'ਚ ਪੇਸ਼ ਕੀਤਾ ਗਿਆ ਪੁਲਿਸ ਰਿਮਾਂਡ ਹਾਸਲ ਹੋਇਆ ਔਰ ਜਦੋਂ ਇਹਨਾਂ ਤੋਂ ਮਜੀਦ ਪੁੱਛਗਿੱਛ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਮਿਤੀ 19 ਤਰੀਕ ਨੂੰ ਆਪਣੀ ਨਵੇਂ ਸ਼ਹਿਰ ਦੇ ਲੋਕਲ ਜਿਹੜੇ ਹੈਗੇ ਬਸਨੀਕ ਜਿਹੜੇ ਕਰਿਆਮ ਰੋਡ ਤੇ ਬੇਗੋਂਪਰ ਪਿੰਡ ਵੱਲ ਨੂੰ ਜਾ ਰਹੇ ਸੀ ਦੰਪਤੀ ਸੀਗਾ ਉਹਨਾਂ ਤੋਂ ਛੁਰਾ ਮਾਰ ਕੇ ਉਹਨਾਂ ਤੋਂ ਬਾਲੀ ਖੋਲੀ ਸੀ ਇਹ ਵਾਰਦਾਤ ਜਿਹਨਾਂ ਵੱਲੋਂ ਅੰਜਾਮ ਦਿੱਤੀ ਗਈ ਸੀ ਇਸ ਸਬੰਧੀ ਥਾਣਾ ਸਿਟੀ ਨਵਾਂ ਸ਼ਹਿਰ ਦੇ ਵਿੱਚ 36 ਨੰਬਰ ਮੁਕੱਦਮਾ ਦਰਜ ਸੀਗਾ ਇਸ ਤੋਂ ਇਲਾਵਾ ਇਹਨਾਂ ਨੇ ਮਿੱਤੀ 21 ਨੂੰ ਇੱਕ ਪਰਮਜੀਤ ਨਾਂ ਦੇ ਵਿਅਕਤੀ ਤੋਂ ਨਵੇਂ ਆਬਾਦੀ ਦਾ ਰਹਿਣ ਵਾਲਾ ਉਹ ਜਦੋਂ ਕ੍ਰਿਆਮਬਲ ਜਾ ਰਿਹਾ ਸੀ ਉਹਦੇ ਕੋਲੋਂ ਉਹਦਾ ਮੋਬਾਈਲ ਤੇ ਪਰਸ ਖੋਲਿਆ ਸੀ ਰਾਤ ਦੇ ਟਾਈਮ ਸੋ ਇਹ ਦੋ ਬਾਰਦਾਤਾਂ ਇਹਨਾਂ ਵੱਲੋਂ ਇੰਜਾਮ ਦਿੱਤੀਆਂ ਗਈਆਂ ਸੀ ਪਲਸਰ ਮੋਟਰਸਾਈਕਲ ਦਾ ਇਸਤੇਮਾਲ ਕੀਤਾ ਗਿਆ ਸੀ ਇਹਨਾਂ ਤੋਂ ਇਹਨਾਂ ਦੇ ਕੀਤੇ ਹੋਏ ਇਨਕਸ਼ਾਬ ਮੁਤਾਬਕ ਖੋਈ ਹੋਈ ਸੋਨੇ ਦੀ ਬਾਲੀ ਪਰਸ ਤੇ ਵਰਤਿਆ ਹੋਇਆ ਜਿਹੜਾ ਇਹਨਾਂ ਦਾ ਉਜਾਰ ਸੀਗਾ ਉਹੋ ਤੇ ਨਾਲ ਪਲਸਰ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ ਇਸ ਤੋਂ ਇਲਾਵਾ ਇਹਨਾਂ ਨੇ ਇਨਕਸ਼ਾਫ ਕੀਤਾ ਹੈ ਕਿ ਇਹਨਾਂ ਨੇ ਅਪਰਾ ਨੂਰ ਮਹਿਲ ਔਰ ਫਲੋਰ ਦੇ ਇਰੀਏ ਦੇ ਵਿੱਚ ਵੀ ਪਿਛਲੇ 1 ਮਹੀਨੇ ਦੌਰਾਨ 7 ਦੇ ਕਰੀਬ ਇਸੇ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਸੋ ਇਹਨਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਪੁਲਿਸ ਰਿਮਾਂਡ ਹਾਸਲ ਹੋ ਗਿਆ ਹੈ ਹੋਰ ਮਜਬੂਤ ਪੁੱਛਗਿੱਛ ਕੀਤੀ ਜਾ ਰਹੀ ਹੈ ਹੋਰ ਸਾਨੂੰ ਇਹਨਾਂ ਤੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ ਹੈ ਰਿਮਾਂਡ ਕਿੰਨੇ ਦਿਨ ਦਾ ਸਰ ਇੱਕ ਦਿਨ ਇੱਕ ਦਿਨ ਦਾ ਰਿਮਾਂਡ ਇਹਨਾਂ ਦਾ ਹਾਸਲ ਹੋਇਆ ਹੋਰ ਵੀ ਕਿੰਨੀਆਂ ਵਾਰ ਦੱਤਾ ਕੀਤੀਆਂ ਨੇ ਜਿਹੀਆਂ 192 ਇਹਨਾਂ ਤੋਂ ਤਕਰੀਬਨ 9 ਵਾਰ ਦੱਤਾ ਜਿਹੜੀਆਂ ਸਾਡੇ ਕੋਲੋਂ ਟ੍ਰੇਸ ਹੋਈਆਂ ਇਸੇ ਤਰ੍ਹਾਂ ਦੀਆਂ ਜਿਤੇ ਵਿੱਚ ਦੋ ਸਾਡੇ ਸਿਟੀ ਨਵਾਂ ਸ਼ਹਿਰ ਦੇ ਏਰੀਏ ਦੇ ਐ ਔਰ ਜਿਹੜੀਆਂ 7 ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਅਪਰਾ ਫਲੋਰ ਤੇ ਨੂਰ ਮੈਲ ਏਰੀਏ ਦੇ ਵਿੱਚ ਕੀਤੀਆਂ ਇਹਨਾਂ ਨੇ ਸਰ ਅਰੈਸਟ ਫੈਮਿਲੀ ਬੈਕਆਉਂਡ ਕੀ ਮਨਦਾ ਫਾਦਰ ਮਾਦਰ ਜਾਂ ਕੋਈ ਕੰਮ ਇਹ ਦੋਨੋਂ ਇਹਨਾਂ ਦਾ ਜਿਹੜਾ ਨਾਮ ਹੈ ਇੱਕ ਦਾ ਨਾਮ ਹੈ ਜਸਪ੍ਰੀਤ ਔਰ ਦੂਜੇ ਦਾ ਨਾਮ ਹੈ ਜਗਦੀਸ਼ ਸੋ ਜਗਦੀਸ਼ ਜਿਹਦੀ ਉਮਰ 31 ਸਾਲ ਹੈ ਔਰ ਦੂਜਾ ਗੁਰਪ੍ਰੀਤ ਗੁਰਪ੍ਰੀਤ ਇਹਦੀ ਉਮਰ 25 ਸਾਲ ਹੈ ਇਹ ਦੋਨੋਂ ਖਾਨ ਖਾਨਾ ਪਿੰਡ ਜਿਹੜਾ ਮੁਕੰਦ ਪਰਥਾਣੇ ਚ ਹੈ ਉੱਥੋਂ ਦੇ ਰਹਿਣ ਵਾਲੇ ਆ ਜਿਹੜਾ ਜਗਦੀਸ਼ ਹੈਗਾ ਇਹ ਮੈਰਿਡ ਹੈ ਇਹਦੀ ਵਾਈਫ ਜਿਹੜੀ ਯੂ ਐਸ ਏ ਰਹਿ ਰਹੀ ਹੈ ਔਰ ਇਹ ਜਿਹੜਾ ਹੈਗਾ ਗੁਰਪ੍ਰੀਤ ਇਹ ਅਨਮੈਰਿਡ ਹੈਗਾ ਸੋ ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕੋਈ ਮੁਕੱਦਮਾ ਨਹੀਂ ਦਰਜ ਹੈ ਲੇਕਿਨ ਇੱਕ ਮਹੀਨੇ ਤੋਂ ਇਸ ਕੰਮ ਵਿੱਚ ਐਕਟਿਵ ਹੋਏ ਸੀਗੇ ਕੀ ਆਪ ਵੀ ਕਦੇ ਗਿਆ ਬਾਹਰ ਜਗਦੀਸ਼ ਦਾ ਨਹੀਂ ਹਾਲੇ ਤੱਕ ਇਹ ਕਦੇ ਬਾਹਰ ਨਹੀਂ ਗਿਆ ਸਰ ਰਸ਼ ਇਹਨਾਂ ਨੂੰ 23 ਤਰੀਕ ਨੂੰ ਅਰੈਸਟ ਕੀਤਾ ਗਿਆ ਸੀਗਾ 23 ਦੋਨੋਂ ਜਿਹੜਾ ਬਾਹਰ ਦਾ ਤੇ ਵਰਤਿਆ ਮੋਟਰਸਾਈਕਲ ਇਹਨਾਂ ਨਾਲ ਇਹਨਾਂ ਨਾਲ ਦੇ ਹਾਂ ਉਹ ਵੈਰੀਫਾਈ ਕਰ ਰਹੇ ਆ ਵੈਸੇ ਇਹਦੇ ਕੋਲ ਜਗਦੀਸ਼ ਕੋਲ ਹੀ ਉਹ ਸੀਗਾ ਮੋਟਰਸਾਈਕਲ ਪਿਆਰੇ ਹੋਏ ਤੇ ਕੋਈ ਬੱਚਾ ਹੈ ਨਹੀਂ ਅਮੇ ਸਾਰੀਆਂ ਜਿਹੜਾ ਫੈਮਿਲੀ ਡਿਟੇਲ ਤਾਂ ਆਪਾਂ ਕਿਉਂ ਸ਼ੇਅਰ ਕਰੀਏ ਮਸ਼ੀਨੇ ਗੋਲੇ ਵੀ ਮਿਲ ਜਣ ਹਾਂਜੀ ਹਾਂਜੀ ਇਹਨਾਂ ਨੂੰ ਪਹਿਲਾਂ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਹੈ ਓਹੋ ਉਹਦੇ ਵਿੱਚੋਂ ਇਹਨਾਂ ਤੋਂ ਬਰਾਮਦ ਵੀ ਹੋਈ ਸੀ ਜਿਸ ਤਰ੍ਹਾਂ ਗੋਲੀਆਂ 40 ਬਰਾਮਦ ਹੋਈਆਂ ਸੀ ਨਾਕੀ ਦੌਰਾਨ ਇਹਨਾਂ ਨੂੰ ਜਿਹੜਾ ਲੋਕ ਕੇ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਸੀ ਤਾਂ ਇਹ ਗੋਲੀਆਂ ਇਹਨਾਂ ਕੋਲ ਬਰਾਮਦ ਹੋਈਆਂ ਸਰ ਜਿਸ ਸਮੇਂ ਨਸ਼ੀਲੇ ਗੋਲੀਆਂ ਫੜੀਆਂ ਕਿ ਉਸ ਸਮੇਂ ਵੀ ਇਹਨਾਂ ਕੋਲ ਹਥਿਆਰ ਸੀ ਨਹੀਂ ਉਸ ਸਮੇਂ ਇਹਨਾਂ ਕੋਲ ਹਥਿਆਰ ਨਹੀਂ ਸੀਗਾ ਉਸ ਟਾਈਮ ਗੋਲੀਆਂ ਦੀ ਬਰਾਮਦਗੀ ਹੋਈ ਸੀ ਇਹਨਾਂ ਤੋਂ ਜਦੋਂ ਅਸੀਂ ਮਾਰ ਮੰਨ ਲੈ ਕੇ ਪੁੱਛ ਕੇ ਕੀਤੀ ਹੈ ਤਾਂ ਇਹ ਖਲਾਸਾ ਹੋਇਆ ਸੀ ਕਿ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੋਇਆ ਦੈਨ ਅਸੀਂ ਉਹ ਜਿਹੜਾ ਵਰਤਿਆ ਹੋਇਆ ਹਥਿਆਰ ਹੈ ਔਰ ਜਿਹੜੀ ਇਹਨਾਂ ਤੇ ਖੋਏ ਹੋਏ ਚੀਜ਼ਾਂ ਦੀ ਬਰਾਮਦਗੀ ਕੀਤੀ ਸਰ ਕਾਰਨ ਕੀ ਲੱਗਦਾ ਨਸ਼ੇ ਦੇ ਤੌਰ ਦੇ ਵਿੱਚ ਲੱਗਦਾ ਹੈ ਹਾਂ ਇਹ ਨਸ਼ੇ ਤੇ ਆਦੀ ਹੈਗੇ ਆ ਔਰ ਨਸ਼ੇ ਦੀ ਲੋਟ ਸ ਇਹ ਸਾਰੀਆਂ ਬਾਰਦਾਤ ਨੂੰ ਅੰਜਾਮ ਦਿੰਦੇ ਪਹਿਲਾਂ ਕੋਈ ਅਪਰਾਧਿਕ ਮਾਮਲੇ ਦਰਜ ਨਹੀਂ ਇਹ ਨਹੀਂ ਪਹਿਲਾਂ ਕੋਈ ਅਪਰਾਧਿਕ ਮਾਮਲਾ ਇਹਨਾਂ ਤੇ ਦਰਜ ਨਹੀਂ ਪਾਇਆ ਗਿਆ ਪਿਛਲੇ 1 ਮਹੀਨੇ ਤੋਂ ਇਹ ਐਕਟਿਵ ਹੋਏ ਸੀਗੇ